ਕੇਂਦਰੀ ਰੇਲ ਤੇ ਫੂਡ ਪ੍ਰੋਸੈਸਿੰਗ ਸਨਅਤ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਫਾਜ਼ਿਲਕਾ ਦੇ ਜਲਾਲਾਬਾਦ 'ਚ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ। ਉਹਨਾਂ ਇਲਾਕੇ ਦੇ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਤੇ ਚਲਾਏ ਜਾ ਰਹੇ ਰਾਹਤ ਤੇ ਬਚਾਅ ਕਾਰਜਾਂ ਦਾ ਜਾਇਜ਼ਾ ਲਿਆ। ਮਗਰੋਂ ਪੱਤਰਕਾਰਾਂ ਨਾਲ ਗੱਲਬਾਤ ਦੌਰਾਨ ਬਿੱਟੂ ਨੇ ਕਿਹਾ ਕਿ ਕੇਂਦਰ ਵੱਲੋਂ ਇਸ ਔਖੀ ਘੜੀ 'ਚ ਪੰਜਾਬ ਨੂੰ ਕਰੋੜਾਂ ਰੁਪਏ ਦੇ ਫੰਡ ਜਾਰੀ ਕੀਤੇ ਗਏ ਨੇ। ਇਸ ਦੇ ਬਾਵਜੂਦ ਸੂਬਾ ਸਰਕਾਰ ਵੱਲੋਂ ਹੋਰ ਮਾਲੀ ਸਹਾਇਤਾ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਇਹ ਮੰਦਭਾਗੀ ਗੱਲ ਹੈ ਕਿ ਸੂਬਾ ਸਰਕਾਰ ਪੰਜਾਬ ਨੂੰ ਮਿਲੇ ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਏ ਨੂੰ ਖਰਚ ਕਰਨ ਦੀ ਥਾਂ ਹੋਰ ਰਕਮਾਂ ਦੀ ਮੰਗ ਕਰ ਰਹੀ ਹੈ।
ਕੱਲ ਵੀ ਕੇਂਦਰ ਦੇ, ਮੈਂ ਸਮਝਦਾ, ਸਾਰੇ ਜਿੰਨੇ ਸਟੇਟ ਮਿਨਿਸਟਰ ਨੇ, ਉਹ ਚਾਲੀ ਤੋਂ ਵੱਧ ਉਹਨਾਂ ਦੀ ਗਿਣਤੀ ਹੈ, ਜਿਨ੍ਹਾਂ ਦੀ ਕੱਲੀ ਕੱਲੀ ਕੇਂਦਰ ਦੇ ਮੰਤਰੀਆਂ ਦੀ ਡਿਊਟੀ ਲਾਈ ਆ ਵੀ ਥੱਲੇ ਜਾ ਕੇ ਹਰ ਵਜ਼ੀਰ ਸਟੇਟ ਦਾ ਜਿਹੜਾ ਕੇਂਦਰ ਦਾ, ਉਹ ਜਾ ਕੇ ਇੱਕ ਇੱਕ ਚੀਜ਼ ਜਾ ਕੇ ਦੇਖੇ। ਦੇਖਣ ਨਾਲ ਤੇ ਉਦੋਂ ਬਾਅਦ ਜਿਹੜਾ ਇਹ ਉਹਨਾਂ ਨੂੰ ਮਹਿਸੂਸ ਨਾ ਹੋਵੇ ਵੀ ਇਸ ਵੇਲੇ ਇਸ ਹੜ੍ਹ ਦੇ ਦੌਰ 'ਚ, ਇਸ ਕਠਿਨਾਈ ਦੇ ਦੌਰ 'ਚ ਬਈ ਦੇਸ਼ ਉਹਨਾਂ ਦੇ ਨਾਲ ਆ।